ਲਿਆ, ਸਾਰਾ ਕੰਮ ਹੀ ਜੇ ਕਹਿੰਦੇ ਆ ਤੇ ਖਲਾਰਾ ਹੀ ਬੜਾ ਪੈ ਜਾਂਦਾ ਕਿਤੇ ਨਾ। ਤੇ ਨੌਂ ਵਜੇ ਸਕੂਲ ਲੱਗਦਾ ਹੀ ਤੇ ਸਾਰਾ ਕੰਮ ਕਿ ਲੇਟ ਹੋ ਜਾਂਦਾ ਵਾ। ਭਾਂਡੇ ਵੀ ਸਾਰੇ ਲੱਗਣ ਵਾਲੇ। ਹਮ। ਹਜੇ ਬੀਬੀ ਨੂੰ ਪਾਣੀ ਮੰਗਣ ਡਈ ਸੀ ਖਰੇ, ਉਹ ਵੀ ਦੇ ਕੇ ਆਉਣਾ। ਗਿੱਲੇ ਆ ਜੇ ਭਾਂਡੇ, ਭਾਂਡੇ ਨਹੀਂ ਲੱਗਣੇ। ਇੱਕ ਉਹ ਸਵਾਣੀ ਪੇਕੇ ਗਈ ਹੁੰਦੀ ਵੀ ਬੰਦਾ ਜਾਂਦਾ ਦੋ ਚਾਰ ਦਿਨ ਲਾ ਕੇ ਤੇ ਘਰ ਨੂੰ ਆਉਂਦਾ। ਹੁਣ ਤਾਂ ਮਹੀਨਾ ਮਹੀਨਾ ਵਾਂਡਾ ਹੀ ਨਹੀਂ ਮੁੱਕਦਾ। ਚੱਲ ਹਾਂ, ਧੁੱਪੇ ਬਾਅਦ ਚ ਪਾਉਣੀ ਆ। ਲਿਆ ਬਾਹਰ ਵੇਖਾਂ ਹੁਣ ਕੋਈ ਸੌ ਕੰਮ ਪਿਆ ਸਾਰਾ ਕਰਨ ਵਾਲਾ। ਕਿਤੇ ਬਿੱਲੀ ਨਾ ਖੱਤੀ ਵੜ ਜਾਂਦੀ ਹੈ, ਬੂਹਾ ਵੀ ਨੀ ਛੇਤੀ ਵੱਜਦਾ। ਮੈਂ ਕਰਦੀ ਆ ਪੌੜੀਆਂ ਤੇ ਝਾੜੂ ਲਾ ਲੈਂਦੀ ਹਾਂ। ਝਾੜੂ ਲਾ ਬੀਬੀ ਨੂੰ ਵੀ ਗੰਢਾ ਟੋਟਾ ਫੜਾਉਣੀ ਆ। ਤੇ ਕੋਈ ਚੰਗੀ ਭਲੀ ਆਉਂਦੀ ਸੀ ਕੰਮ ਵਾਲੀ, ਉਹ ਸਵਾਣੀ ਜੋ ਨੂੰ ਆਈ ਆ, ਉਦੋਂ ਦੀ ਘਾਟ ਹੀ ਆ ਤੇ ਇਹਨਾਂ ਨੂੰ ਪਤਾ ਨਹੀਂ ਉਹਦੇ ਤੇ ਘਰੇ ਪੈਰ ਨਹੀਂ ਲੱਗਦੇ ਸੁੱਖ ਨਾਲ। ਮੇਰੇ ਭਾ ਦਾ ਸਿਆਪਾ ਖਾਨਾ ਪਾਤਾ ਵਾ ਹੈਂ। ਆਪ ਤਾਂ ਸਾਰੀ ਸਾਰੀ ਦਿਹਾੜੀ ਮੰਜਾ ਮੱਲੀ ਰੱਖਣਾ ਹੁੰਦਾ, ਇਹ ਨਹੀਂ ਆਖਣਾ ਲਾਗੋਂ ਕੋਈ ਗੰਢਾ ਟੋਟਾ ਚੀਰਦੀ ਹੈ। ਉਹ ਚੰਗੀ ਭਲੀ ਆਉਂਦੀ ਸੀ ਹੈਂ, ਹੁਣ ਅਗਲੀ ਵਾਰ ਵਾਰ ਆਖੀ ਹੁਣ ਕਿਸੇ ਦਾ ਹੋਰ ਤਾਂ ਕੰਮ ਲੱਭ ਗਿਆ ਹੋਊਗਾ। ਠੀਕ ਕਿਤੇ ਜ਼ਿਆਦਾ ਝੱਟ ਲੱਗ ਜਾਂਦਾ ਸਾਰਾ ਹੈਂ। ਆਵੇ ਨਿਆਣੇ ਜੋ ਮਿੱਟੀ ਵਾਲੇ ਪੈਰ ਕਿੱਥੇ ਕਿੱਥੇ ਰੱਖ ਰੱਖ ਵਾੜਦੇ ਸਾਰੇ। ਕੀ ਕਰਾਂ, ਇੱਕ ਤੇ ਲੱਕ ਦੇ ਹੱਥੋਂ ਠਾਹ ਨਹੀਂ ਹੋਇਆ ਜਾਂਦਾ। ਨਹੀਂ ਤੇ ਮੈਨੂੰ ਲੱਗਦਾ ਕੱਲ੍ਹ ਦੀ ਜਿਹੜੀ ਡਿੱਗੀ ਆ ਉਹਦਾ ਕਰਕੇ ਸੱਟ ਜਿਹੀ ਲੱਗ ਗਈ ਲੱਕ 'ਚ। ਹੁਣ ਕੀ ਕਰਾਂ, ਇੰਨਾ ਕੁ ਝਾੜੂ ਲਾ ਦਿੰਦੀ ਆ, ਪੋਚਾ ਨਹੀਂ ਲੱਗਣਾ ਮੇਰੇ ਕੋਲੋਂ। ਬਹਿ ਕੇ ਲਾ ਲੈਂਦੀ ਹਾਂ, ਖਲੋ ਕੇ ਨਹੀਂ ਲੱਗਦਾ। ਲੈ ਦੱਸ ਹੈਂ, ਕਿੰਨਾ ਕਿੰਨਾ ਬਾਅਦ ਦੇ ਨਾਲ ਕੂੜਾ ਆ ਜਾਂਦੀ ਹੈ। ਜੇ ਸਾਰੇ ਜਾਣੇ ਚੱਪਲ ਬਾਹਰ ਲਾ ਲਈਦੀ ਆ, ਫਿਰ ਵੀ ਕੂੜਾ ਐ ਕਿਤੇ ਨਾ ਪੱਥਰ ਹੀ। ਤੀਜੇ ਕੁ ਦਿਨ ਦਾ ਰੰਟੀ ਰੋਣਾ ਰਹਿੰਦਾ, ਕਦੀ ਕੋਈ ਚੀਜ਼ ਟੁੱਟ ਜਾਂਦੀ, ਕਦੀ ਕੋਈ ਚੀਜ਼ ਟੁੱਟ ਜਾਂਦੀ। ਇੱਕੇ ਨਾ ਚੰਗੇ ਕੰਮ ਕੀਤੇ ਹੋਣ। ਮੈਂ ਕੀ ਕਰਾਂ, ਮੇਰੇ ਤਾਂ ਮੈਂ ਦੱਸ ਆਹ ਕਿੱਧਰ ਆ ਗਈ ਹੈ ਹੈਂ। ਹਾਏ, ਪਤਾ ਕਰਨਾ ਪੈਣਾ, ਬੀਬੀ ਨਾਲ ਕਰਦੀ ਗੱਲ, ਮੇਰੇ ਕੋਲ ਤੇ ਲੱਗਦਾ ਨਹੀਂ। ਉਹਨੇ ਹਜੇ ਪਤਾ ਕਿੰਨੇ ਦਿਨਾਂ ਨੂੰ ਆਉਣਾ, ਮੈਂ ਇਕੱਲੀ ਕਿੱਥੇ ਜੱਬ ਨੂੰ ਫੜੀ ਰਹੂੰਗੀ। ਐ ਕਰਦੀ ਆ, ਹੋਗਾ ਟਾਈਮ ਵੀ ਨਹੀਂ ਕਿੰਨਾ ਕੁ ਹੋਇਆ ਫੋਨ ਤੇ, ਪਤਾ ਕਰਕੇ ਆਉਂਦੀ ਨਹੀਂ। ਐ ਵੇਲੇ ਕੰਮਾਂ ਧੰਦਿਆਂ ਤੇ ਵੀ ਗਈਆਂ ਹੁੰਦੀਆਂ। ਨਹੀਂ ਹੋ ਹੀ ਗਿਆ ਟਾਈਮ ਹੈ। ਚਾਚੀ, ਇਹ ਤੁਹਾਡੀ ਜਿਹੜੀ ਕੰਮ ਵਾਲੀ ਆਉਂਦੀ ਆ, ਅਮ, ਇਹ ਆਈ ਆ ਕਿ ਨਹੀਂ ਅੱਜ?
ਅਰੇ ਨਹੀਂ ਦਾਈ ਬਣਾਉਗੀ, ਦੱਸ ਦੂੰਗੀ ਜੇ ਕਰਾਂਗੀ।
ਹੈ ਤੁਸੀਂ ਲਾਈ ਨਹੀਂ?
ਨਹੀਂ।
ਅੱਛਾ, ਨਹੀਂ ਲਾਈ। ਮੈਂ ਆਖਣ ਡਈ ਆ, ਹੈ ਮੈਨੂੰ ਤਾਂ ਕਿਸੇ ਨੇ ਆਖਿਆ ਸੀ ਇੱਧਰ ਆਉਂਦੀ ਕੰਮ ਵਾਲੀ। ਚੱਲ ਐ ਕਰਦੀ, ਉਹ ਉਧਰ ਜਿਹੜਾ ਤਾਂ ਘਰ ਉਹੀ ਨੇੜੇ, ਮੈਨੂੰ ਤਾਂ ਹੋਰ ਕਿਸੇ ਦਾ ਪਤਾ ਵੀ ਨਹੀਂ ਜਾ। ਉਹਦੇ ਲਈ ਜਾਨੀ ਫੇਰ, ਜੇ ਤੇ ਮਿਲ ਪਈ, ਕਿਸਮਤ ਚੰਗੀ ਹੋਈ ਤੇ ਲੱਗ ਜੂ। ਉਹਨੂੰ ਕਹਿੰਦੀ ਸਵੇਰ ਤੋਂ ਆ ਕੇ ਲਾ ਦੇ। ਲਿਆ ਪਹਿਲਾਂ ਬੀਬੀ ਨੂੰ ਦੱਸ ਜਾ, ਉਹਨੇ ਕਿਹੜੇ ਮੂੰਹੋਂ ਬੋਲਣਾ। ਕਹਿੰਦੀ ਤੁਰੀ ਤੁਰੀ ਜਾਂਦੀ ਨਾ, ਬੀਬੀ ਨੂੰ ਥੋਮ ਕੱਢ ਕੇ ਫੜਾ ਜਾਂਦੀ। ਥੋਮ ਦਾ ਉਹ ਕਰ ਚੀਕ ਛਿੱਲ ਛੁੱਲ ਦਊਗੀ ਤੇ ਰਾਤ ਤੜਕਾ ਲਾਉਣ ਵਾਲੀ ਬਣੂ। ਲਿਆ। ਚੱਲ, ਬੀਬੀ ਨੂੰ ਫੜਾ ਦੇਨੀ। ਇਹਨੇ ਮੈਂ ਕੁੜਬੁੜ ਕਰਨਾ ਸਾਰੀ ਦਿਹਾੜੀ ਤੋੜੇ ਨੂੰ, ਕਦੀ ਧੋ ਕਦੀ ਸੀ। ਉਹਨੇ ਆਖਣਾ ਮੈਂ ਕਿਹੜਾ ਵਿਹਲੀ ਬੈਠੀ ਆ ਤੇ ਮੇਰੇ ਹੀ ਲੱਕ ਦੇ। ਵੀ ਤੂੰ ਕੀ ਕਰਨਾ ਹੈ? ਐਂ ਕਰ, ਫੋਨ ਛੱਡ ਦੇ, ਤੜਕਾ ਲਾਉਣਾ ਈ। ਬੀਬੀ ਫਿਰ ਮੈਂ ਨਾ ਨਾਲੇ ਨਾ ਘਰ ਦਾ ਧਿਆਨ ਰੱਖੀ, ਮੈਂ ਕੰਮ ਵਾਲੀ ਦਾ ਪਤਾ ਕਰਨ ਚੱਲੀ, ਮੇਰੇ ਤੋਂ ਪੋਚੇ ਨਹੀਂ ਲੱਗਦੇ।
ਨਾ ਤੇ ਲੱਗਦੇ ਕਿਉਂ? ਤੇਰੇ ਕੋ ਪੁੱਛ, ਤੂੰ ਰਿਸੀ ਮਾਰੀ ਹੈ।
ਆ ਬੀਬੀ, ਮੇਰੇ ਨਾਲ ਲੱਕ 'ਚ ਪੀੜ ਨਿਕਲਦੀ, ਕੱਲ ਦੀ ਮੈਂ ਪੌੜੀ ਤੋਂ ਡਿੱਗ ਪਈ ਪਹਿਲੀ ਤੇ ਤੇ ਮੇਰੇ ਤੋਂ ਕੱਲ ਲੱਗਣ ਨਹੀਂ ਦਿਆ। ਮੈਂ ਤੇ ਲਾਇਆ ਵਾ, ਉਹ ਇੱਕ ਸਵਾਣੀ ਹੈ, ਉੱਥੋਂ ਹੀ ਮਹੀਨਾ ਮਹੀਨਾ ਪੇਕਿਓਂ ਨਹੀਂ ਮੁੜਦੀ ਹੈ। ਉਹ ਚੰਗੀ ਭਲੀ ਆਉਂਦੀ, ਮੈਂ ਆਉਂਦੀ ਆ ਤੁਰੀ ਜਾਂਦੀ, ਘਰ ਦਾ ਧਿਆਨ ਰੱਖੀ ਤੇ ਨਾਲੇ ਇਹ ਛਿੱਲ ਛੱਡੀ। ਐਡਾ ਘਰ ਵੀ ਕਿਹੜਾ ਸੁੰਨਾ ਛੱਡ ਕੇ ਜਾਣ ਨੂੰ ਜੀ ਕਰਦਾ ਈ। ਬੀਬੀ ਦਾ ਕੀ ਲੈਣਾ ਵਾ, ਉਹ ਤੇ ਆਉਂ ਕਰਕੇ ਬੈਠੀ ਰਹਿੰਦੀ ਐ, ਮੈਂ ਵੀ ਗੇਟ ਮਾਰ ਜਾਂਦੀ। ਕੁੱਤਾ ਚੱਦਰਾ ਬੜਾ ਵਧੀਆ ਚੰਗਾ ਮਾੜਾ ਹੋਵੇ, ਚੋਰ ਤੇ ਕਿਤੇ ਚੱਲ ਕੇ ਆਊਗਾ ਤੇ ਘਰ ਦੇ ਬੰਦੇ ਪੈੜਾ ਵੀ ਕਿੰਨਾ ਹੀ ਪੈ ਜਾਂਦਾ ਵਾ। ਘਰ ਵੀ ਸੁੱਕਣਾ ਸੁੰਨਾ ਕਰਨਾ, ਬੀਬੀ ਨੂੰ ਕਿਹੜਾ ਇੰਨਾ ਪਤਾ ਲੱਗਦਾ। ਐ ਕਰਦੀ ਆ, ਪ੍ਰੀਤ ਨੂੰ ਪੁੱਛਦੀ ਭਲਾ ਇਹਨਾਂ ਹਲੇ ਕੋਈ ਆਉਂਦੀ। ਮੈਂ ਕਿੱਧਰ ਧੱਕੇ ਖਾਊ ਨਾ ਤਾਂ ਮੈਨੂੰ ਪਤਾ ਕੋਈ ਆਉਂਦੀ। ਪ੍ਰੀਤ ਨੀ ਪ੍ਰੀਤ।
ਹਾਂਜੀ ਦੀਦੀ।
ਲੈ ਮੈਂ ਨਾ ਤੇ ਮੈਂ ਤੁਹਾਡੇ ਲਈ ਭਲਾ ਕੋਈ ਕੰਮ ਵਾਲੀ ਆਉਂਦੀ?
ਨਾ ਦੀਦੀ, ਕੰਮ ਵਾਲੀ ਕਿੱਥੇ, ਆਪੇ ਕਰਨਾ ਪੈਂਦਾ ਈ। ਸਵੇਰ ਦੀ ਪੰਜ ਵਜੇ ਦੀ ਉੱਠੀ, ਹੁਣ ਕਿਤੇ ਘੜੀ ਲੰਮੇ ਪਿਆ ਪੈਣ ਲੱਗੀ ਹਾਂ।
ਹਾਂ, ਨਹੀਂ ਔਖਾ ਹੀ, ਮੇਰੇ ਨਾਲ ਦੀ ਚਲੇਗੀ ਪੇਕੇ ਤੇ ਸਾਰੀ ਦਿ- ਦਿਹਾੜੀ ਹੁਣ ਮੇਰੇ ਕੋਲ ਕੰਮ ਨਹੀਂ ਹੁੰਦਾ।
ਅੱਛਾ।
ਇੱਕ ਕੱਲ੍ਹ ਦਾ ਨਾ ਮੈਂ ਪੌੜੀ ਤੋਂ ਡਿੱਗ ਪਈ, ਕੱਪੜੇ ਸੁੱਕਣੇ ਪਾਉਣ ਚਲੀ।
ਤੀਜੇ ਕੁ ਦਿਨ ਉਹ ਪੇਕੇ ਤੁਰੀ ਰਹਿੰਦੀ ਤੇਰੇ ਨਾਲ ਦੀ।
ਨੀ ਉਹਦਾ ਕੀ ਲੈਣਾ, ਨੀ ਉਹਦਾ ਕਰਕੇ ਘਰਦਿਆਂ ਨੇ ਕੰਮ ਵਾਲੀ ਵੀ ਢਾਹ ਦਿੱਤੀ ਵੀ ਦੋ ਜਾਣੀਆਂ ਤੇ ਹੁਣ ਕਰੇ ਕੱਖ ਨਾ, ਉਹ ਤੇ ਪੇਕਿਓਂ ਨਹੀਂ ਮੇਰੇ ਮੈਨੂੰ ਨਹੀਂ ਮੇਰੇ ਮਹੀਨਾ ਦੋ ਮਹੀਨੇ ਮੁੜਦੀ ਤੇ ਮੇਰੇ ਤੇ ਆਹ ਲੱਕ ਡਿੱਗ ਪਈ ਕੱਲ੍ਹ ਦੀ।
ਅੱਛਾ, ਹੁਣ ਤੁਸੀਂ ਪਿੰਡ ਚੱਲੇ ਹੋ?
ਆਹੋ, ਨਹੀਂ ਪਿੰਡ ਨਹੀਂ, ਇੱਥੇ ਕਿ ਇੱਧਰ ਨਹੀਂ ਹੈਗੀ ਆਪਣੇ ਦੇ ਇੱਕ ਕਰਮੋ ਹਨਾ, ਤੇ ਉੱਧਰ ਮੈਂ ਉਹਦਾ ਪਤਾ ਕਰਕੇ ਆਉਣੀ।
ਕਰਮੋ। ਅੱਛਾ। ਤੇ ਇੰਜ ਕਰੀ ਆ ਭੈਣੇ, ਮੈਂ ਵੀ ਕੱਲੀ ਆ, ਮੇਰੀ ਕੁੜੀ ਸੁੱਤੀ ਅੰਦਰ, ਤੇ ਤੂੰ ਮੇਰਾ ਵੀ ਪਤਾ ਕਰ ਆਈ ਮਾੜੀ, ਮੇਰੀ ਵੀ ਗੱਲ ਕਰ ਲਈ, ਮੈਂ ਵੀ ਨਾਲ ਹੀ ਕਰਾ ਲਿਆ ਕਰੂੰ।
ਹੂੰ। ਚੱਲ ਜੇ ਮਿਲੂਗੀ ਤਾਂ ਫੇਰ ਹੀ ਆ, ਪਤਾ ਕਰ ਲੂੰ।
ਤੇ ਦੋਵਾਂ ਘਰਾਂ ਦੇ ਨਾਲ ਸਗੋਂ ਆ ਜਾਇਆ ਕਰੂਗੀ ਉਹ, ਇੱਕ ਦੇ ਤੇ ਉਹਨੇ ਆਉਣਾ ਵੀ ਨਹੀਂ ਆ, ਇੱਕ ਦਾ ਵਾ ਦੋਵਾਂ ਦੇ।
ਆਹੋ ਚੱਲ ਉਹਨੂੰ ਕਹੂੰਗੀ ਗੱਲਬਾਤ ਤੇਰੇ ਨਾਲ ਕਰ ਲੂ ਜੋ ਤੂੰ ਦੇਣਾ ਲੈਣਾ ਹੈ।
ਹਾਂ, ਹਜ਼ਾਰ ਰੁਪਈਏ ਹੀ ਕਵੇਂ ਭੈਣਾ, ਵੱਧ ਨਹੀਂ ਮੈਂ ਦੇਣਾ।
ਤੇ ਤੂੰ ਮੈਂ ਤੇ ਤੈਨੂੰ ਐ ਨਹੀਂ ਤੁਰੀਆਂ ਚੱਲੀ ਆਪਾਂ ਦੋਵੇਂ।
ਨਾ ਨੀ ਭੈਣਾ, ਮੈਂ ਤੈਨੂੰ ਦੱਸਾਂ ਤੇ ਤੈਨੂੰ ਸਵੇਰ ਦੀ ਪੰਜ ਵਜੇ ਦੀ ਉੱਠੀ, ਕਿਤੇ ਹੁਣ ਘੜੀ ਲੰਮੇ ਪਈ।
ਤੇ ਮਿਲ ਜਾਊਗੀ ਘਰੇ ਇਹ ਵੇਲੇ? ਹੁਣ ਤੇ ਮੈਨੂੰ ਇਹ ਵੀ ਨਹੀਂ ਪਤਾ ਏਡੀ ਦੂਰ ਦਾ ਪੈਂਡਾ ਵੀ ਪੈਣਾ।
ਘਰੇ ਹੀ ਹੋਣਾ ਵਾ ਉਹ ਤੇ, ਅੱਜ ਕੱਲ ਕੰਮ ਵੀ ਨਹੀਂ ਕਰਦੀ ਕਿਸੇ ਦਾ, ਉੱਥੇ ਜਾਂਦੀ ਜਿੱਥੇ ਸੜਕ ਤੇ ਪਤਾ ਨਹੀਂ ਕੀ ਕਰਦੇ ਹੁੰਦੇ, ਉਹ ਨਰੇਗਾ ਤੇ ਜਾਂਦੀ ਸੱਚ।
ਅੱ- ਅੱਛਾ ਆਹੋ, ਤੇ ਕੀ ਪਤਾ ਅਗਲੀਆਂ ਤੇ ਤਿੰਨ ਸਾਢੇ ਤਿੰਨ ਤਿੰਨ ਸੌ ਲੈਂਦੀਆਂ ਦਿਹਾੜੀ, ਮੇਰੇ ਲਿਆਉਂਦੀ ਵੀ ਹੋਵੇ, ਪਤਾ ਕਰ ਆਉਂਦੀ ਆ।
ਹਾਂ, ਚੱਲ ਕੋਈ ਨੀ, ਇਹਨਾਂ ਇਹ ਕੰਮ ਬਥੇਰੇ ਲੱਭਦੀਆਂ ਫਿਰਦੀਆਂ ਹੁੰਦੀਆਂ, ਜਿੰਨਾ ਮਿਲ ਜੇ ਓਨਾ ਥੋੜਾ ਹੁੰਦਾ ਇਹਨਾਂ ਨੂੰ।
ਆਹੋ ਐ ਕਰੀ ਅਗਲੇ ਘਰ ਦੀ ਝਾਤੀ ਰੱਖੀ ਚੰਗਾ, ਮੈਨੂੰ ਪਤਾ ਵਾ ਗੁਆਂਢ ਚੰਦਰਾ ਗੁਆਂਢ ਮਾੜਾ ਨਾ ਕਰੇਗਾ।
ਹਾਂ। ਅੱਛਾ ਅੱਛਾ, ਕੋਈ ਨੀ, ਮੈਂ ਸਾਹਮਣੇ ਹੀ ਆ। ਹਾਂ, ਨਹੀਂ ਨਹੀਂ, ਮੈਂ ਮੰਜੀ ਇੱਥੇ ਕਰ ਲੈਣੀ ਨਾ ਧੁੱਪੇ, ਮਹਾਂ ਤੇ ਧੁੱਪ ਨਿਕਲੀ।
ਆਹੋ ਤੇ ਮੈਂ ਜਾਵਾਂ। ਆਹੋ ਫਿਰ ਮੈਂ ਜਾਵਾਂ, ਮੈਂ ਤੇ ਕੰਮ ਵੀ ਛੱਡ ਆਈ ਘਰੇ ਹੁਣੇ ਬੀਬੀ ਨੂੰ ਬਹਾ ਕੇ।
ਚੱਲ ਚੰਗਾ, ਮੇਰਾ ਵੀ ਪਤਾ ਕਰ ਆਵੀਂ ਫਿਰ।
ਆਹੋ ਕੋਈ ਨਹੀਂ, ਮੈਂ ਜਾਨੀ ਫਿਰ। ਲੈ ਦੱਸ ਕਰ ਲਾ ਪੁੱਛ ਲਾ, ਉਹ ਆਂਦੀ ਕੋਈ ਮੈਨੂੰ ਤੇ ਕੋਈ ਮਿਲ ਨਹੀਂ ਗਈ ਤੇ ਤੇਰੀ ਵਾਸਤੇ ਵੀ ਪਤਾ ਕਰ ਆਵਾਂ। ਜਾ ਅਗਲੀ ਕੋ ਪੈਸੇ ਟਕਾ ਕਰ, ਮੈਂ ਦੱਸ ਕਿਹਦਾ ਪਤਾ ਕਰ, ਮੈਂ ਤਾਂ ਆਪਣਾ ਮਹਾਂ ਪਤਾ ਕਰ ਆਵਾਂ। ਐਡੀ ਦੂਰ ਤੁਰ ਕੇ ਜਾਣਾ। ਇੱਧਰ ਨੂੰ ਮੈਨੂੰ ਪੈਂਡਾ ਵੀ ਕਿੰਨਾ ਹੀ ਪੈ ਜਾਂਦਾ, ਛੱਤੀ ਤੇ ਮੋੜ ਘੋੜੀ ਨੇ। ਵੇਖ ਲੋਕੀ ਸਾਰੀਆਂ ਹੀ ਆਪ ਹੀ ਲਾਉਂਦੀਆਂ ਹੋਈਆਂ, ਇੰਨਾ ਇੰਨਾ ਘਾਹ ਮੈਂ ਵੀ ਤੇ ਲਾ ਹੀ ਲੈਂਦੀ ਹਾਂ ਮਾਰਾ ਚਾਰ ਸਿਆਪਾ। ਭੈਣਾ ਬੂਹਾ ਤੇ ਖੁੱਲ੍ਹਾ ਹੀ ਆ, ਘਰੇ ਹੀ ਮਿਲ ਕੇ ਸ਼ੁਕਰ ਘਰੇ ਹੀ ਹੋਣੀ, ਦੇਖਦੀ ਤੇ ਹੈ ਨਹੀਂ ਕਿਤੇ। ਲੈ ਦੱਸ ਇੰਨਾ ਮਾਲ ਡੰਗਰ ਲੈ, ਇਹਨੇ ਇੰਨਾ ਡੰਗਰ ਰੱਖ ਲਏ ਨੇ, ਫਿਰ ਇਹ ਮੇਰਾ ਕੰਮ ਕਿੱਥੋਂ ਕਰੂਗੀ? ਇਹਨੇ ਇੰਨੇ ਮੱਝਾਂ ਡੰਗਰ ਪਾਏ ਨੇ। ਹੈ ਤੇ ਗਰੀਬਣੀ ਜਿਹੀ ਆ ਵਿਚਾਰੀ। ਭੈਣ ਹੁਣ ਦੱਸ ਬੂਹਾ ਖੁੱਲਾ ਵਾ ਤੇ ਕਿੱਥੇ ਚਲੇ ਕਿੱਥੇ ਚਲੇਗੀ? ਸਾਰੇ ਬੂਹੇ ਖੁੱਲੇ ਛੱਡ ਕੇ ਆਏ ਆ। ਹੈਂ, ਨਾ ਤੇ ਸੱਸ ਵੀ ਨਹੀਂ ਇੱਥੇ, ਮੈਨੂੰ ਤਾਂ ਲੱਗਦਾ ਜੇ ਮੈਂ ਕਰਦੀ ਇੱਥੇ ਘੜੀ ਕੁ ਉਡੀਕਦੀ ਹਾਂ, ਖਰੇ ਕਿਤੇ ਗਈ ਹੋਊਗੀ ਕਿਸੇ ਦੇ ਘਰ, ਇੱਥੇ ਬਹਿ ਜਾਂਦੀ ਹਾਂ।
ਹਾਏ ਹਾਏ, ਆਹ ਬੂਹਾ ਕੌਣ ਖੋਲ ਕੇ ਕਰਦਾ? ਮੈਂ ਤੇ ਮਾਰ ਕੇ ਗਈ ਆ, ਧੋ ਕੇ ਗਈ ਆ। ਵੇਖਾਂ ਵੇਲਾ, ਗੁਆਂਢੀ ਆਪਦੇ ਹੀ ਡੰਗਰ ਸਾਡੇ ਘਰ ਬੰਨ ਜਾਂਦੇ, ਕਿਤੇ ਗੋਹਾ ਵੀ ਕਿਤੇ ਜਗ੍ਹਾ ਹੁੰਦੀ ਤਾਂ। ਹਾਂ ਦੀਦੀ, ਤੁਸੀਂ ਕਦੋਂ ਆਏ? ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਮੈਂ ਨਾ ਹੁਣੇ ਹੀ ਆਈ ਤੇਰੇ ਤੇ, ਤੂੰ ਕਿੱਧਰੋਂ ਆਈ ਆ ਸਾਰੇ।
ਸ਼ੁਕਰ ਆ, ਸ਼ੁਕਰ ਆ ਦੀਦੀ, ਕਿਤੇ ਕੀੜੀ ਘਰ ਵੀ ਅੱਜ ਨਰਾਇਣ ਆਏ। ਸਾਡੇ ਘਰ ਦਾ ਕਿੱਥੋਂ ਬੂਹਾ ਲੱਭ ਗਿਆ, ਅੱਜ ਰਾਹ ਦਿਸ ਗਿਆ ਦੀਦੀ ਤੁਹਾਨੂੰ।
ਮੈਂ ਤੁਹਾਨੂੰ ਦੱਸਣ ਤੇ ਦਈ ਆ ਵੀ
ਖਲੋ ਜਾ, ਮੰਜਾ ਕਿਤੇ ਇੱਥੇ ਬੈਠੇ ਜੇ ਮੰਜਾ ਡਾਉਣੀ।
ਮੈਂ ਬਹਿ ਗਈ, ਮੈਂ ਤੇ ਵੇਖਿਆ ਵੀ ਘਰੇ ਤੇ ਕੋਈ ਵੀ ਨਹੀਂਗਾ ਤੇ ਬੂਹਾ ਖੁੱਲਾ ਹੀ ਛੱਡ ਗਈ ਤੂੰ ਅੱਜ।
ਮੈਂ ਦੀਦੀ ਉੱਥੇ ਜਾਈਦਾ ਨੀ ਕੰਮ ਨਰੇਗਾ ਤੇ, ਉੱਧਰ ਗਈ ਹਾਂ।
ਹਾਂ। ਅੱਛਾ, ਤੈਨੂੰ ਪਤਾ ਮਾਹੌਲ ਕਿੰਨਾ ਖਰਾਬ ਆ, ਲੰਘਦੇ ਟੱਪਦੇ ਤੇ ਤੂੰ ਭਰਿਆ ਘਰ ਆ।
ਹਾਂਜੀ,
ਸੱਚ ਡੰਗਰ ਇੰਨੇ ਰੱਖ ਲਈ?
ਬਹਿ ਜਾਓ, ਇਹ ਨਾ ਗੁਆਂਢੀ ਡੰਗਰ ਬੰਨ ਜਾਂਦੇ ਜੀ।
ਅੱਛਾ, ਮੈਂ ਅੱਗੇ ਆਖਾਂ, ਮੈਂ ਕਿਹਾ ਹਾਏ ਇੰਨੇ ਡੰਗਰ ਪਾ ਲਏ ਨੇ।
ਹਾਂਜੀ, ਹੋਰ ਨਹੀਂ ਦੀਦੀ, ਇੰਨੇ ਡੰਗਰ ਪਾਏ ਹੋਣ ਤੇ ਲੋਕਾਂ ਦੇ ਘਰ ਕੰਮ ਹੀ ਕਰਨਾ, ਜਾ ਕੇ ਸੜਕਾਂ ਤੇ ਧੱਕੇ ਖਾਈਏ।
ਅੱਛਾ, ਤੇ ਹੁਣ ਕਿੱਧਰੋਂ ਆਈ ਆ?
ਨਰੇਗਾ ਤੇ ਤੁਹਾਨੂੰ ਕਹਿਣ ਤੇ ਦੇ ਉੱਥੇ ਗਏ ਹਾਂ ਕੰਮ।
ਅੱਛਾ, ਨਰੇਗਾ ਦੇ ਜਾਂਦੀ ਆ ਤੇ ਕੰਮ ਨਹੀਂ ਕਰਦੀ ਕਿਸੇ ਦੇ ਘਰ ਦਾ?
ਹਾਂਜੀ, ਤੇ ਫਿਰ ਨਹੀਂ ਹੁਣ ਜੀ ਫਿਰ ਦੀਦੀ ਕੰਮ ਨਹੀਂ ਹੁੰਦਾ, ਤੈਨੂੰ ਪਤਾ ਇੱਕੋ ਬੰਨੇ ਹੀ ਜਾਇਆ ਜਾਂਦਾ ਜੇ, ਫਿਰ ਉੱਧਰ ਵੀ ਅੱਧੀ ਦਿਹਾੜੀ ਤੇ ਲੱਗ ਜਾਂਦੀ ਆ, ਬਾਲਣ ਬੂਲਣ ਜਿਹਾ ਵਾਹਵਾ ਇਕੱਠਾ ਕਰ ਲਿਆਈਦਾ, ਕਿਤੋਂ ਲੱਭ ਜਾਂਦਾ ਤੇ।
ਆਏ ਤੇ ਤੂੰ ਐ ਕਰਦੀ, ਮੈਂ ਤਾਂ ਤੇਰੇ ਵੱਲੇ ਆਈ ਆ, ਮੈਨੂੰ ਨਾ ਨਾ ਕਰੀ।
ਦੱਸੋ। ਨਹੀਂ ਨਹੀਂ, ਦੱਸੋ।
ਮੈਂ ਇਹਨੂੰ ਨਾ ਮੈਨੂੰ ਕਾ ਮੇਰੇ ਲੱਕ ਨੂੰ ਲੱਗ ਗਈ ਸੱਟ ਕੱਲ, ਤੇ ਉਹ ਸੱਟ ਲੱਗ ਗਈ ਮੇਰੇ ਲੱਕ ਨੂੰ ਤੇ ਮੇਰੇ ਤੋਂ ਤੇ ਹਿੱਲਿਆ ਨਹੀਂ ਗਿਆ, ਤੇ ਹੁਣ ਮੈਂ ਘੜੀ ਦੀ ਘੜੀ ਬੂਹਾ ਬੰਦ ਕਰਕੇ ਘਰੇ ਵੀ ਕੋਈ ਨਹੀਂ, ਤੇ ਉਹ ਸਾਡੀ ਸਵਾਣੀ ਨਿੱਕੀ ਪੇਕੇ ਗਈ ਆ ਤੇ ਮਹੀਨਾ ਮਹੀਨਾ ਮੁੜਦੀ ਨਹੀਂ, ਤੈਨੂੰ ਢਾਉਣਾ ਕਿੱਥੋਂ ਹੀ, ਉਹਦਾ ਕਰਕੇ ਢਾਹ ਲਿਆ ਵੀ ਚੱਲ ਦੋ ਜਾਣੀਆਂ ਹੋ ਗਈਆਂ, ਸਿਆਪਾ ਮੈਨੂੰ ਫੇਰ ਕੱਲੀ ਨੂੰ ਕਰਨਾ ਪੈਂਦਾ ਈ।
ਅੱਛਾ। ਪਰ ਦੀਦੀ ਹੁਣ ਤੇ ਨਹੀਂ ਜੇ ਸੂਤਰ ਆਉਣਾ, ਹੁਣ ਤੇ ਮੈਂ ਉੱਧਰ ਕੰਮ ਤੇ ਜਾਂਦੀ, ਮੇਰਾ ਤੇ ਉੱਧਰੋਂ ਤੁਹਾਨੂੰ ਪਤਾ ਆ, ਉੱਧਰ ਤੋਂ ਚੰਗੇ ਪੈਸੇ ਬਣ ਜਾਂਦੇ ਆ, ਤੇ ਮੈਂ ਹੁਣ ਐਵੇਂ ਤੇ ਕੰਮ ਨਹੀਂ ਹੋਣਾ।
ਨਾ ਕਰਮੋ, ਤੂੰ ਐ ਨਾ ਕਰ, ਤੂੰ ਐ ਕਰ, ਤੜਕੇ ਤੜਕੇ ਮੇਰੇ ਘਰ ਜਿਆ ਕਰ।
ਤੜਕੇ ਦੀਦੀ, ਤੜਕੇ ਤੋਂ ਉੱਧਰ ਜਾਣਾ ਹੁੰਦਾ ਸੱਤ ਵਜੇ, ਹਾਜ਼ਰੀ ਲੱਗਦੀ ਉੱਥੇ, ਉਹ ਲਾ- ਨਾਂ ਲਿਖਣ ਆਉਂਦੇ ਆ ਨਾ।
ਤੇ ਐ ਕਰਨਾ ਹਾਜ਼ਰੀ ਤੇ ਫਿਰ ਨੌ ਵਜੇ ਲੱਗਦੀ ਆ, ਤੇ ਤੂੰ ਐ ਕਰਿਆ ਕਰ। ਹਾਂ, ਏਦਾਂ ਵੀ ਕਈ ਕਰ ਦਿੰਦੀਆਂ ਵਾ ਨਾ, ਆਂਦੇ ਵੀ ਸਾਡੇ ਵੀ ਉੱਥੇ ਜਾਂਦੀਆਂ ਨੇ ਮੇਰੇ ਪੇਕੇ, ਤੇ ਉੱਥੇ ਜਿਹੜੀ ਸਾਡੇ ਕੰਮ ਵਾਲੀ ਲੱਗੀ ਆ, ਉਹ ਜਾਂਦੀ ਤੇ ਆਪ ਹਾਜ਼ਰੀ ਲਾ ਆਉਂਦੀ, ਕੰਮ ਤਿੰਨਾਂ ਚੌਹਾਂ ਘਰਾਂ ਦਾ ਕਰਦੀ ਤੇ ਸੱਸ ਨੂੰ ਕੰਮ ਤੇ ਘਲਾ ਛੱਡਦੀ ਆ।
ਹਾਂਜੀ ਦੀਦੀ, ਤੁਹਾਨੂੰ ਤੇ ਪਤਾ ਮੇਰੀ ਸੱਸ ਤੇ ਬਜ਼ੁਰਗ ਵਿਚਾਰੀ ਬੜੀ, ਉਹਦੇ ਕੋਲ ਕਿੱਥੇ ਜਾਇਆ ਜਾਣਾ, ਉਹ ਤੇ ਘਰੇ ਨਹੀਂ ਕੰਮ ਕਰਦੇ ਤੇ ਬਾਹਰ ਕਿੱਥੋਂ ਕਰ ਲੈਣਾ ਨਾ ਜਾ ਕੇ।
ਭੈਣ ਮੈਨੂੰ ਭੈਣ ਬਣ ਕੇ ਜਵਾਬ ਨਾ ਦੇ, ਵੇਖ ਲੈ ਮੇਰਾ ਕੰਮ ਹੀ ਮੈਂ ਐਂ ਕਰ, ਚੱਲ ਫਿਰ ਤੂੰ ਤੂੰ ਅੱਧੇ ਪੈਸੇ ਕਰ ਲੈ ਜਿੰਨੇ ਕਰਨੇ ਆ, ਨਾਲ ਤੈਨੂੰ ਗਲਾਸੀ ਦੁੱਧ ਹੀ ਦੇ ਦਿਆ ਕਰੂੰਗੀ ਤੇ ਝਾੜੂ ਮੈਂ ਲਾ ਛੱਡਿਆ ਕਰੂ, ਤੁਰੀ ਤੁਰੀ ਜਾਂਦੀ ਘਰ ਆਇਆ ਕਰ।
ਫਿਰ ਦੀਦੀ ਏਦਾਂ ਵਾ, ਮੈਂ ਹੁਣ ਤੁਸੀਂ ਮੇਰੇ ਘਰੇ ਆਏ ਜੇ, ਮੈਂ ਘਰ ਆਇਆਂ ਨੂੰ ਕੀ ਮੋੜਨਾ, ਫਿਰ ਮੈਂ ਨਰੇਗਾ ਤੋਂ ਹੋ ਕੇ ਤੇ ਬਾਰਾਂ ਕੁ ਵਜੇ ਦੁਪਹਿਰੇ ਲਾ ਜਾਇਆ ਕਰੂੰਗੀ। ਤੜਕੇ ਜੇ ਤੇ ਨਹੀਂ ਸੂਤਰ ਆਉਣਾ, ਤੜਕੇ ਤਾਂ ਧੁੰਦ ਵੀ ਪਈ ਹੁੰਦੀ, ਮੈਂ ਆਪਣੇ ਵੀ ਨਿਆਣੇ ਸਕੂਲ ਘਲਾਉਣੇ ਹੁੰਦੇ ਤੇ ਮੇਰੇ ਕੋਲ ਇੰਨੇ ਬ- ਕੰਮ ਨਹੀਂ ਜੇ ਹੋਣਾ।
ਹਾਏ
ਮੈਂ ਐਵੇਂ ਉਹ ਵੀ ਮੈਂ ਤਾਂ ਵੀ ਤੁਸੀਂ ਮੇਰੇ ਘਰ ਆਏ ਹੋ, ਮੈਂ ਤਾਂ ਕਰਕੇ ਵੀ ਮੈਂ ਤੁਹਾਨੂੰ ਮਨੇ ਨਹੀਂ ਕਰਦੀ।
ਲੈ ਕਰਮ ਦਾ ਸਿਰ ਤਾਂ ਤੈਨੂੰ ਪਤਾ ਵੀ ਬਾਰਾਂ ਵਜੇ ਵੀ ਕੋਈ ਆਇਆ ਗਿਆ ਹੁੰਦਾ ਹੁਣ। ਓਏ ਕੀ ਕਰਾਂ ਵੀ ਤੇ ਕੋਈ ਸਮਝ ਨਹੀਂ ਆਉਂਦੀ। ਤੂੰ ਐ ਕਰਿਆ ਕਰ ਤੜਕੇ ਤੜਕੇ।
ਤੇ ਬਹੁਤ ਦੀਦੀ ਚਾਹ ਬਣਾਵਾਂ ਤੁਹਾਡੇ ਲਈ?
ਨਾ ਨਾ, ਚਾਹ ਨਹੀਂ ਮੈਂ ਪੀਣੀ, ਚਾਹ ਤੇ ਨਹੀਂ ਮੈਂ ਪੀਣੀ, ਚਾਹ ਕਰੋ ਤੇ
ਪੀ ਲਓ, ਗਰੀਬਾਂ ਦੇ ਘਰ ਦੀ ਚਾਹ ਤਾਂ ਪੀ ਕੇ ਵੇਖੋ, ਪਤਾ ਵਧੀਆ ਹੀ ਹੁੰਦੀ, ਮਾੜੀ ਨੀ ਬਣਾ ਕੇ ਦਵਾਂਗੇ।
ਨਹੀਂ। ਨਾਲੇ ਤੈਨੂੰ ਪਤਾ ਤੂੰ ਆਹ ਕਿ ਦੁੱਧ ਲਿਆਉਣੀ ਥੋੜਾ ਪੂਰਾ ਮਾਸਾ ਮੁੱਲ ਦਾ, ਚਾਹ ਤੇ ਮੈਂ ਪੀ ਕੇ ਆਈ, ਨਾਲੇ ਬੀਬੀ ਘਰੇ ਧਿਆਨ ਰੱਖਣਾ ਘਰ ਦਾ। ਤੂੰ ਮੈਨੂੰ ਇਹ ਦੱਸ, ਚਾਹ ਤੂੰ ਛੱਡ, ਮੇਰੇ ਕੰਮ ਦਾ ਦੱਸ, ਤੂੰ ਸੱਤ ਵਜੇ ਆ ਕੇ ਕਰ, ਮੈਂ ਝਾੜੂ ਲਾ ਦਿਆ ਕਰ।
ਦੀਦੀ ਸੱਤ ਵਜੇ ਕੋਸ਼ਿਸ਼ ਕਰੂੰਗੀ, ਪੱਕਾ ਨਹੀਂ ਕਹਿੰਦੀ ਮੈਂ ਤੁਹਾਨੂੰ ਵੀ, ਬਾਰਾਂ ਵਜੇ ਦਾ ਤਾਂ ਫਿਰ ਪੱਕਾ ਹੀ ਹੈ। ਘਰ ਪਿੱਛੇ ਨਹੀਂ ਆਇਆ ਜਾਂਦਾ, ਤੁਹਾਨੂੰ ਪਤਾ ਏਡੀ ਦੂਰ ਕਿੱਡੀ ਦੂਰ ਤੇ ਪੈ ਜਾਂਦਾ ਵਾ, ਇੱਕ ਘਰ ਪਿੱਛੇ ਨਹੀਂ ਆਇਆ ਜਾਂਦਾ।
ਨਰੇਗਾ ਤੋਂ ਲੈ ਦੱਸ ਲੈ, ਇਹ ਚੇਤਾ ਆ ਗਿਆ ਈ ਮੈਨੂੰ। ਇੱਕ ਘਰ ਕੀ ਔਰੇ ਪ੍ਰੀਤ ਨਹੀਂ ਕਾਜ ਨਾਲ ਕਾਲਾ ਜਿਹਾ ਬੂਹਾ ਵਾ, ਉਹ ਆਂਦੀ ਵੀ ਮੈਨੂੰ ਆਖਣ ਦੇ ਸੀ, ਮੈਂ ਉਹਨੂੰ ਪੁੱਛਣ ਡਈ ਹਾਂ ਵੀ ਆਉਂਦਾ ਨਹੀਂ ਕੋਈ, ਤੇ ਆਂਦੀ ਕੋਈ ਨਹੀਂ ਆਉਂਦੀ।
ਹਾਂਜੀ ਹਾਂਜੀ। ਤੇ ਉਹ ਨਾ ਦੀਦੀ ਪੈਸੇ ਨਹੀਂ ਭਰਦੀ, ਉਹ ਦੀਦੀ ਉਹ ਤਾਂ ਦੀਦੀ ਪੈਸੇ ਨਹੀਂ ਭਰਦੇ ਇੰਨੇ।
ਚੱਲ ਤੂੰ ਐ ਕਰ ਕੰਮ, ਮੇਰੇ ਨਾਲ ਘਰੇ ਆਵੀਂ ਤੇ ਗੱਲ ਕਰੀ ਚੰਗਾ, ਸਵੇਰੇ ਤੇ ਤੂੰ ਜ਼ਰੂਰ ਆ ਟਾਈਮ ਨਾਲ।
ਚਲੋ ਠੀਕ ਆ।
ਤੇ ਮੈਂ ਤੇਰਾ ਝਾੜੂ ਲਾ ਛੱਡੂੰਗੀ ਤੇ ਨਾਲੇ ਉਹ ਪ੍ਰੀਤ ਨਾਲ ਪੁੱਛ ਲਈ।
ਚੱਲ ਸਵੇਰੇ ਤਾਂ ਛੁੱਟੀ ਆ, ਸਵੇਰੇ ਮੈਂ ਸੱਤ ਕੁ ਵਜੇ ਆ ਜਾਊਂਗੀ।
ਹਾਂ, ਚੱਲ ਠੀਕ ਆ ਫਿਰ, ਚੰਗਾ ਆ ਜਾਵੀਂ ਹੁਣ।
ਠੀਕ ਹੈ ਦੀਦੀ, ਮੈਂ ਤੇ ਆਪ ਥੱਕੀ ਪਈ ਹਾਂ।
ਚੱਲ ਫਿਰ ਤੂੰ ਕਰ ਲਾ, ਮੈਂ ਜਾਵਾਂ, ਮੇਰਾ ਵੀ ਘਰ ਦਾ ਬੂਹਾ ਖੁੱਲ੍ਹਾ ਵਾ।
ਚਲੋ ਠੀਕ ਆ। ਪਹਿਲਾਂ ਤਾਂ ਮੈਨੂੰ ਝੱਟ ਕੰਮ ਤੋਂ ਢਾਹ ਤਾ ਤੇ ਹੁਣ ਦਵਾ ਦਵ ਭੱਜੀ ਆਉਂਦੀ ਆ ਵੀ ਮੇਰੇ ਨਾਲ ਕੰਮ ਕਰ ਲਾ। ਹੁਣ ਚੰਗਾ ਭਲਾ ਨਰੇਗਾ ਦਾ ਕੰਮ ਮਿਲਿਆ, ਤਿੰਨ ਚਾਰ ਸੌ ਰੁਪਈਆ ਦਿਹਾੜੀ ਬਣ ਜਾਂਦੀ ਆ, ਤੇ ਹੁਣ ਇਹਦੇ ਹਜ਼ਾਰ ਪਿੱਛੇ ਮੈਂ ਉੱਧਰ ਕਿਉਂ ਧੱਕੇ ਖਾਇਆ ਕਰਾਂ? ਕੀ ਕਰਾਂ, ਕੋਈ ਸਮਝ ਨਹੀਂ ਆਉਂਦੀ। ਇਹ ਆਨੀ ਕਰ ਹੀ ਲਵਾਂ, ਚੱਲ ਦੁੱਧ ਵੀ ਔਂਤਰਾ ਮੁੱਲ ਦਾ ਲਈਦਾ ਤੇ ਨਿਰਾ ਪਾਣੀ ਹੁੰਦਾ, ਗਲਾਸ ਦੁੱਧ ਦਾ ਦਿਆ ਕਰੂ, ਉਹੀ ਵਿਚਾਰੇ ਨੂੰ ਕੋਈ ਨਿਆਣੇ ਨੂੰ ਚੰਗੀ ਚਾਹ ਬਣਾ ਕੇ ਪਿਆ ਦਿਆ ਕਰੂੰਗੀ। ਚੱਲ ਜਾਊਂਗੀ ਸਵੇਰੇ ਸੱਤ ਕੁ ਵਜੇ। ਚੱਲ ਇੱਥੇ ਲਿਆ ਮੈਂ ਡਿੱਕੀ ਟੰਗ ਦੇਵਾਂ। ਆਹੋ, ਆਟਾ ਵੀ ਖਤਮ ਹੋਇਆ ਪਿਆ ਵਾ, ਆਟਾ ਵੀ ਮੁੱਕਣਾ ਘਰੇ ਤੇ ਮੇਰੇ ਗੋਡੇ ਗੋਡੇ ਖਲਾਰਾ ਪਿਆ। ਮੈਂ ਝਾੜੂ ਲਾ ਲਾਂ, ਥੱਕ ਜਾਂਦੀ। ਪਹਿਲਾਂ ਸਵੇਰੇ ਨਿਆਣੇ ਘਲਾਈ ਦੇ, ਫਿਰ ਨਰੇਗਾ ਦੇ ਕੰਮ ਕਰਨ ਜਾਈਦਾ ਤੇ ਫਿਰ ਹੁਣ ਘਰੇ ਆ ਕੇ ਵੀ ਕੰਮ ਕਰਨਾ। ਆਂਦੀ ਹੋਊਗੀ ਕਿੰਨਾ ਖਲਾਰਾ ਪਾ ਕੇ ਬੈਠੀ। ਕੀ ਕਰਾਂ, ਮੈਂ ਕਿਹੜਾ ਲੋਹੇ ਦੀ ਬਣੀ, ਮੈਂ ਐਵੇਂ ਵਾਧੂ ਦਾ ਸਾਰੇ ਬੰਦੇ ਫਾਹ ਲੈਂਦੀ ਫਿਰਾਂ। ਹੁਣ ਇੱਧਰ ਵੀ ਤਾਂ ਹੀ ਫਾਹ ਲੈਣਾ ਪੈਣਾ ਵੀ ਚੱਲ ਗਲਾਸ ਦੁੱਧ ਦਾ ਮਿਲਿਆ ਕਰੂ ਤੇ ਉਹੀ ਨਿਆਣਿਆਂ ਨੂੰ ਕੋਈ ਚੰਗੀ ਚਾਹ ਬਣਾ ਕੇ ਪਿਆਇਆ ਕਰੂ। ਔਂਤਰਾ ਪਤਲਾ ਪਾਣੀ ਜੇ ਨਿਆਣੇ ਵਿਚਾਰੇ ਪੀਂਦੇ। ਮੈਂ ਕਿੰਨਾ ਕੂੜਾ ਰੋਜ਼ ਦੀ ਰੋਜ਼ ਬੌਕਰ ਫੇਰੀ ਦੀ, ਫੇਰ ਵੀ ਕੂੜਾ ਵੇਖੋ। ਤੇ ਜੇ ਔਂਤਰਾ ਨਾ ਇੱਕ ਦਿਨ ਫੇਰੋ, ਫਿਰ ਪਤਾ ਨਹੀਂ ਕੀ ਬਣੇ। ਸਿਆਪਾ ਖਾਨਾ, ਕੰਮ ਆਪ ਮੁੱਕ ਜਾਣਾ ਵਾ, ਕੰਮ ਨਹੀਂ ਮੁੱਕਣਾ, ਕੰਮ ਕਦੀ ਨਾ ਮੁੱਕਣਗੇ, ਬੰਦਾ ਮੁੱਕ ਜੂ। ਝਾੜੂ ਵੀ ਲਿਆਉਣ ਵਾਲਾ, ਉਹਨੂੰ ਪੁੱਛੂੰਗੀ ਦੀਦੀ ਨੂੰ, ਕੋਈ ਪੁਰਾਣਾ ਪੁਰਾਣਾ ਪਿਆ ਹੋਇਆ, ਉਹਨਾਂ ਤੋਂ ਚੁੱਕ ਲਿਆਉਂਗੀ ਝਾੜੂ ਸੀ। ਮੇਰੇ ਕੋਲ ਕਿੱਥੋਂ ਲਿਆਂਦਾ ਜਾਣਾ, ਇੱਕ ਤੇ ਘਰਾਂ ਦੇ ਰੋਟੀ ਪਾਣੀ ਨਹੀਂ ਪੂਰੇ ਹੁੰਦੇ ਤੇ ਝਾੜੂ ਕਿੱਥੋਂ ਲਿਆਉਣਾ। ਜਿਨ੍ਹਾਂ ਨੇ ਘਰ ਹਵੇਲੀ ਦਿੱਤੀ, ਪਹਿਲਾਂ ਤੇ ਉਹ ਇੰਨੀ ਕੁ ਜਗ੍ਹਾ ਦਿੱਤੀ, ਫਿਰ ਕਮਰਾ ਦੇ ਦਿੱਤਾ। ਜੇ ਤਾਂ ਕਮਰਾ ਵੀ ਦਿੱਤਾ ਜੇ ਤੇ ਸਾਹਣ ਵੀ ਝੱਲਣਾ, ਉਹਦੇ 'ਚ ਵੀ ਆਪਣੇ ਸੰਦ ਸੁੰਦ ਲਾਏ, ਕਈ ਕੁਛ ਲਾਇਆ, ਡੰਗਰ ਹਵੇਲੀ 'ਚ ਬੰਨੇ। ਕੋਈ ਮੇਰਾ ਰਹਿਣ ਥੋੜ੍ਹੀ ਆ, ਇਹ ਮੇਰਾ ਰਹਿਣ ਨਹੀਂ ਆ, ਇਹ ਤੇ ਇੱਕ ਜੂਨ ਪੂਰੀ ਕਰਨੀ। ਇੱਧਰ ਵੇਖ ਆਹ ਕਿੱਥੇ ਨਿਆਣਿਆਂ ਨੇ ਬੈਗ ਸੁੱਟਿਆ ਆਪਦਾ। ਦੱਸ ਮੈਂ ਤੁਹਾਨੂੰ ਕਿੱਥੋਂ ਰੋਜ਼ ਬੈਗ ਨਵੇਂ ਲਿਆ ਦੇਣੇ ਹੈਂ? ਇੱਦਾਂ ਹੀ ਬੈਗ ਸੁੱਟ ਛੱਡਦੇ। ਮਸਾਂ ਤੇ ਉਹਨਾਂ ਘਰੋਂ ਮੰਗ ਕੇ ਲਿਆਈ ਹਾਂ, ਬੈਗ ਪਾਟਾ ਸੀਗਾ। ਕੀ ਬੰਦਾ ਕਰਾਂ ਤੇ ਕੀ ਨਹੀਂ। ਇੰਨਾ ਘਰ ਦਾ ਕੰਮ ਤੇ ਖਲਾਰਾ, ਮੇਰਾ ਤਾਂ ਜੀਅ ਕਾਹਲਾ ਪੈਂਦਾ। ਨਾ ਤੇ ਗੋਹਾ ਹੀ ਸੁੱਟਦੇ ਆ, ਉਹ ਰੋਜ਼ ਮਿੱਠੀਆਂ ਜਿਹੀਆਂ ਮਾਰ ਕੇ ਤੇ ਗੋਹਾ ਵੀ ਮੇਥੋਂ ਸਟਾ ਲੈਂਦੇ। ਡੰਗਰ ਉਹਨਾਂ ਦੇ, ਤੇ ਜੇ ਕਿਤੇ ਗਲਾਸ ਦੁੱਧ ਦਾ ਮੰਗ ਲਓ ਤੇ ਦੁੱਧ ਨਹੀਂ ਦੇਣਾ ਇਹਨਾਂ ਗਲਾਸ ਵੀ। ਚੱਲ ਤੇਰੇ ਨਿਆਣੇ ਨਿੱਕੇ ਆ, ਕੋਈ ਨਹੀਂ ਤੂੰ ਗਲਾਸ ਦੁੱਧ ਦਾ ਲੈ ਲਿਆ ਕਰ, ਗੋਹਾ ਸੁੱਟ ਦੀ। ਤਾਂ ਸੁੱਟ ਦੇਈਦਾ ਵੀ ਚੱਲ ਛੱਤ ਦਿੱਤੀ ਰਹਿਣ ਨੂੰ, ਜੇ ਇਹਨਾਂ ਨੇ ਉਹ ਵੀ ਖੋਹ ਲਈ ਤੇ ਮੈਂ ਕਿੱਧਰ ਜਾਊਂਗੀ, ਮੈਂ ਕਿੱਥੇ ਰਹੂੰਗੀ?
ਤਾਂ ਕਰਕੇ ਮੈਂ ਵੀ ਸੁੱਟ ਸੱਟ ਦਿੰਦੀ। ਕੀ ਕਰਾਂ ਹੁਣ, ਚੁੱਲ੍ਹੇ 'ਚ ਐਵੇਂ ਮੇਰੇ ਅੱਗ ਬਾਲ ਕੇ ਤੇ ਘੁੱਟ ਚਾਹ ਧਰਾਂ। ਕਿੰਨਾ ਇਸ ਤਰ੍ਹਾਂ ਕੂੜਾ ਜੀ, ਪੋਚਾ ਵੀ ਫੇਰਨ ਵਾਲਾ ਹੋਇਆ ਪਿਆ। ਕਿਸੇ ਦਿਨ ਪੋਚਾ ਫੇਰਦੀ, ਪੋਚੇ ਨੂੰ ਤਾਂ ਟਾਈਮ ਹੀ ਨਹੀਂ ਲੱਗਦਾ। ਹੁਣ ਉਹ ਦੀਦੀ ਕੰਮ ਕਹੇਗੀ। ਇੰਨੇ ਨਾਲ ਵੇਖ ਕਿੱਡਾ ਸੋਹਣਾ ਲੱਗਣ ਡਿਆ ਪਿਆ। ਉਹ ਗੁਰਬਾਰੀ ਜੀ ਫਿਰ ਗਈ, ਪਤਾ ਤੇ ਸ਼ਕੀਨਣ ਜੀ ਤੇ ਬੜੀ ਗੱਲਾਂ ਤੇ ਕਰੂਗੀ ਘਰੇ ਜਾ ਕੇ, ਹੁਣ ਤੂੰ ਇੰਨਾ ਖਲਾਰਾ ਪਾਇਆ ਹੈ। ਚੱਲ ਗਰੀਬਾਂ ਦੇ ਘਰ ਇਹੋ ਕੁਛ ਹੀ ਹੁੰਦਾ। ਸਾਡੇ ਕਿਹੜਾ ਪਲੇਟਾਂ ਲੱਗੀਆਂ ਜਿਹੜੇ ਉੱਤੇ ਘੱਟਾ ਮਿੱਟੀ ਝਾਕਣਾ।